ਬੀਤੇ ਦਿਨ ਅਜਨਾਲਾ ਦੇ ਅਧੀਨ ਆਉਂਦੇ ਪਿੰਡ ਗਗੋਮਾਹਲ ਵਿਖੇ ਐਸਡੀਐਮ ਅਜਨਾਲਾ ਸਰਦਾਰ ਦਵਿੰਦਰ ਸਿੰਘ ਬਾੜ੍ਹ ਦੀ ਮਾਰ ਹੇਠ ਆਏ ਪਰਿਵਾਰਾਂ ਨਾਲ ਇੱਕ ਵਿਸ਼ੇਸ਼ ਮੁਲਾਕਾਤ ਕਰ ਪਿੰਡ ਦੇ ਹਾਲਾਤਾਂ ਦਾ ਜਾਇਜ਼ਾ ਲਿਆ ਤੇ ਜਲਦ ਹੀ ਜ਼ਰੂਰਤਮੰਦ ਲੋਕਾਂ ਦੀਆਂ ਜ਼ਰੂਰੀ ਵਸਤੂਆਂ ਮੁਹੱਈਆ ਕਰਵਾਉਣ ਦਾ ਭਰੋਸਾ ਦਵਾਇਆ। ਉਹਨਾਂ ਇਸ ਮੌਕੇ ਤੇ ਸਾਰੇ ਹਾਲਾਤਾਂ ਦਾ ਜਾਇਜ਼ਾ ਲਿਆ। AV Punjab News ਦੀ ਖਾਸ ਰਿਪੋਰਟ।
ਇਹ ਨਾ
108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸੰਤ ਬਾਬਾ ਮਲਕੀਤ ਨਾਥ ਮਹਾਰਾਜ ਕੀ ਜੈ।
ਜਿਸ ਤਰ੍ਹਾਂ ਕਹਿੰਦੇ ਪਹਿਲਾਂ ਸੇਰ ਤੇ ਹੁਣ ਸਵਾ ਸੇਰ ਹੋ ਗਈ ਗਰੀਬੀ ਸਾਡੀ ਦੂਰ, ਜਿੱਦਾਂ ਇਹਨਾਂ ਭਰੋਸਾ ਦਵਾਇਆ ਸਾਨੂੰ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਆ। ਹਰ ਹਰ ਸਰਕਾਰ ਨੂੰ ਇੰਨਾ ਚਾਹੀਦਾ ਵੀ ਇਸ ਤਰ੍ਹਾਂ ਦਾ ਅਫਸਰ ਹਰ ਥਾਂ ਤੇ ਜਾਣਾ ਚਾਹੀਦਾ, ਜਿਸ ਤਰ੍ਹਾਂ ਦਾ ਅਫਸਰ ਸਾਡੇ ਅਜਨਾਲਾ ਤਹਿਸੀਲ ਦੇ ਵਿੱਚ ਐਸਡੀਐਮ ਸਾਹਿਬ ਆਏ ਨੇ, ਦਵਿੰਦਰ ਸਿੰਘ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਕੱਲੇ ਕੱਲੇ ਦੀ ਸਾਡੀ ਗੱਲ ਸੁਣੀ ਆ, ਕੱਲੇ ਕੱਲੇ ਨੂੰ ਉਹਨਾਂ ਕਿਰਪਾ ਕਰਿਓ ਮਹਾਰਾਜ ਸਾਡੇ ਅਫਸਰਾਂ ਤੇ ਹੁਣ ਅੰਗ ਸੰਗ ਰਿਓ ਵਾਲੇ ਸਵਾਮੀ। ਆਹ ਵੇਖੋ ਮਹਾਰਾਜ ਜੀ, ਆਹ ਵੇਖੋ।
ਅੱਛਾ।
ਆਹ ਚੀਜ਼ ਵੇਖੋ, ਇਹ ਸੰਗਤ ਇੰਨੀ ਕੁ ਇੱਥੇ ਆਉਂਦੀ ਜੀ, ਬਹੁਤ ਹੀ ਜ਼ਿਆਦਾ। ਤੇ ਸਾਡੇ ਕੋਲ ਸੁਸਾਇਟੀ ਵੀ ਹੈਗੀ ਆ ਜਿਹਦੇ ਵਿੱਚ ਮਤਲਬ ਤੁਸੀਂ ਪੈਸੇ ਪਾ ਸਕਦੇ ਹੋ, ਰਜਿਸਟਰ ਪਾਰਟੀਆਂ ਸੀ। ਤੇ ਬੇਨਤੀ ਆ ਤੁਹਾਡੇ ਕੋਲ ਜੀ
ਮੈਂ ਬਸ ਠੀਕ ਹੈ, ਮੈਂ ਕਰਵਾ
ਬਹੁਤ ਲੇਟ ਹੋ ਗਏ। ਨਹੀਂ ਜੀ, ਨਹੀਂ, ਮਹਾਰਾਜ ਸੰਗਤ ਬੜੇ ਤੁਹਾਡੇ ਦਰਸ਼ਨ। ਇਹਨਾਂ ਨੇ ਇੰਨੇ ਕੁ ਵਿਚਾਰੇ ਦੁਖੀ ਹੋ ਗਏ ਸੀ। ਚਲੋ ਹੁਣ ਜਦੋਂ ਪਾਣੀ ਆਇਆ ਸੀ ਜਨਾ, ਪਾਣੀ ਆਇਆ ਤੇ ਇੱਥੋਂ ਉਧਰ ਵੀ ਜਿੱਧਰ ਲੰਘਿਆ ਨਹੀਂ ਜਾਂਦਾ, ਪਾਣੀ 'ਚ ਲੰਘ ਕੇ ਤੇ ਲੰਗਰ ਲਿਆਉਂਦੇ ਸੀ। ਤੁਹਾਨੂੰ ਵੀ ਫੋਨ ਕੀਤਾ ਸੀ ਨਾ ਮੈਂ, ਪਾਣੀ ਦੇ ਉੱਤੇ ਹੀ। ਇਹਨਾਂ ਨੂੰ ਉੱਥੋਂ ਜਾ ਕੇ ਲੰਗਰ ਲਿਆ ਸਕਦੇ, ਏਡੇ ਇੱਥੋਂ ਦੇ ਬੰਦੇ, ਮਤਲਬ ਚਲੋ ਕੀ ਕਹੀਏ ਉਹਨਾਂ ਨੂੰ ਹੁਣ, ਇਹਨਾਂ ਨੂੰ ਕੋਈ ਵੀ ਮੁਹੱਲੇ 'ਚ ਇੱਥੇ ਨਹੀਂ ਪੁੱਛਦਾ, ਕੁਛ ਵੀ ਨਹੀਂ ਪੁੱਛਦਾ। ਤੇ ਹੁਣ ਵੀ ਕੰਮ ਇਹ ਹੁੰਦੇ ਜੇ ਇੱਥੇ ਕਿ ਜੇ ਕੋਈ
ਕਾਮਰੇਡ ਸਾਹਿਬ, ਰਸਤੇ 'ਚ ਬਸ ਆ ਗਿਆ ਥੋੜ੍ਹੀ ਦੇਰ 'ਚ, ਰਸਤੇ 'ਚ ਹੀ ਹਾਂ ਬਸ।
ਹੁਣ ਵੀ ਜੇ ਕੋਈ ਲਾ ਲਓ ਚਾਹੇ ਸੌਦਾ ਆ ਜਾਂਦਾ ਜੀ, ਚਾਹੇ ਕੋਈ ਲਾ ਲਓ ਕੋਈ ਵੱਖਰੀ ਕੋਈ ਵੈਰਾਈਟੀ ਆ ਜਾਂਦੀ ਹੈ।
ਉਹਨਾਂ ਕੋਲ ਕੰਮ ਜ਼ਿਆਦਾ ਹੈ, ਕਰਕੇ ਪੂਰਾ ਜਾਣਗੇ। ਜੇ ਤੁਹਾਡੇ ਕੋਲ ਅਗਲੇ 10 ਦਿਨਾਂ ਦੇ ਵਿੱਚ ਨਹੀਂ ਹੁੰਦਾ, ਮੇਰੇ ਕੋਲ ਆ ਜਾਓ। ਪਹਿਲੀ ਘਰਾਂ ਦੀ ਗੱਲ ਤਾਂ ਇਹ ਹੈ, ਰਾਸ਼ਨ ਦੀ ਜ਼ਿੰਮੇਵਾਰੀ ਤੁਸੀਂ ਲਓ, ਮੈਂ ਤੁਹਾਨੂੰ ਟਾਈ ਅਪ ਕਰਾ ਕੇ ਦੇਣਾ, ਰਾਸ਼ਨ ਵੰਡੋ ਤੁਸੀਂ।
ਠੀਕ ਹੈ।
ਹੋਰ ਦੱਸੋ।
ਠੀਕ ਹੈ ਜੀ, ਠੀਕ ਹੈ ਜੀ।
ਬਹੁਤ ਬਹੁਤ
ਲਿਸਟਾਂ ਤੁਸੀਂ ਬਣਾਓ, ਤੁਸੀਂ ਤੁਹਾਡੇ ਬੰਦੇ ਨੇ, ਦੇਖੋ ਸਾਰੇ ਭੈਣ ਭਰਾ ਤੁਹਾਡੇ ਨੇ।
ਜੀ ਜੀ।
ਤੁਹਾਨੂੰ ਜ਼ਿਆਦਾ ਪਤਾ।
ਜੀ ਜੀ।
ਅਸੀਂ ਲਿਸਟਾਂ ਤੋਂ ਕੀ ਲੈਣਾ ਦੇਣਾ, ਸਾਡਾ ਤਾਂ ਵੀ ਹਰੇਕ ਬੰਦੇ ਨੂੰ ਸਮਾਨ ਪਹੁੰਚੇ। ਜੀ। ਤੇ ਅਸੀਂ ਤੁਹਾਨੂੰ ਦਵਾਉਂਦੇ ਆ, ਤੁਸੀਂ ਸਾਰਿਆਂ ਨੂੰ ਉੱਥੇ ਤੁਹਾਡੇ ਨਾਲ ਟਾਈ ਅਪ ਮੈਂ ਕਰਵਾ ਦਾਂਗਾ।
ਸਾਡੇ ਵਰਤਾਵੇ ਹੀ ਆਪਾਂ ਮਤਲਬ
ਠੀਕ ਹੈ ਜੀ।
ਬੋਲੋ ਜੀ। ਇਹ ਤਾਂ ਕੋਈ ਗਲਤ ਗੱਲ ਨਹੀਂ।
ਦਰਅਸਲ ਜੋ ਜੋੜਾ ਤੁਸੀਂ ਦੇਣਾ ਇਹਨਾਂ ਦੇ ਰਾਹੀਂ ਤੇ ਆਪ ਖੁਦ ਦੇਣ।
ਇੱਥੇ ਦੇਣ ਆਪ।
ਆਪ ਪ੍ਰੋਸੈਸ ਜੋ ਇਹਨਾਂ ਨੂੰ ਕਰਵਾਓ, ਆਪਣੇ ਹੱਥੀਂ ਲਿਸਟਾਂ ਨੂੰ ਆਪਣੇ ਹੱਥੀਂ ਦੇਣ।
ਇਹ ਹੋ ਜਾਏਗਾ।
ਜੇ ਇੱਥੇ ਹੁਣ ਇੱਕ ਹੋਰ ਗੱਲ ਹੈ, ਇੱਥੇ ਹੁਣ ਮੈਂਬਰ ਪੰਚਾਇਤ ਨੇ, ਉਹ ਕੀ ਉਹ ਇਹ ਵਾਰਡ ਦਾ ਮੈਂਬਰ ਨਹੀਂ ਆ।
ਕੋਈ ਚੌਥਾ ਬੰਦਾ ਇਹਨਾਂ ਦੇ ਵਿੱਚ
ਜੇ ਉਹ ਕਿਤੇ ਜਨਾਨੀ ਆ, ਉਹ ਨਾਂ ਲਿਖ ਕੇ ਲੈ ਜਾਂਦਾ ਆਪਣੇ ਆਪ ਨੇ, ਜਿਹੜੇ ਬਚੇ ਨੇ ਉਹ ਕੱਲ੍ਹ ਨੂੰ
ਪਾਣੀ ਵੜਿਆ ਵੀ ਨਹੀਂ।
ਯਾਰ ਵੰਡੋ।
ਨਹੀਂ ਬਾਬਾ ਜੀ,
ਮੇਰੀ ਗੱਲ ਸੁਣੋ। ਪਤਾ ਕੀ ਮੈਂ
ਰਹਿਣ ਦਿਓ।
ਵਾਈਟ ਕਰਨੀ ਹੈ ਜੀ।
ਵਾਈਟ ਤੁਸੀਂ ਕਰੋ, ਪਰ ਹਾਰ ਹੂਰ ਰਹਿਣ ਦਿਓ, ਹਾਲੇ ਟਾਈਮ ਸਮਾਂ ਖਰਾਬ।
ਉਹ ਉਹਨੇ ਇਹਨਾਂ ਜਨਾਨੀਆਂ ਨੂੰ ਵੀ, ਉਹਦੀ ਬੋਲੀ ਏਡੀ ਮਾੜੀ ਆ, ਜੇ ਕੋਈ ਪੁੱਛ ਲੈਂਦਾ ਨਾ ਵੀ ਸਾਡਾ ਵੀ ਗਰੀਬਾਂ ਦਾ ਨਾਂ ਲੈ ਲੈ।
ਵਾਲਮੀਕ ਮਹਾਰਾਜ ਕੀ ਜੈ।
ਸਤਿਗੁਰੂ ਮਲਕੀਨਾਥ ਮਹਾਰਾਜ ਕੀ ਜੈ। ਆਓ ਜੀ ਗੁਰੂ ਦੀ ਸੰਗਤੇ, ਬਹੁਤ ਬਹੁਤ ਧੰਨਵਾਦ।
ਮੁਲਾਜ਼ਮ ਸਾਹਿਬ ਨੂੰ ਪਾ ਦਿਓ।
ਮੁਲਾਜ਼ਮ ਸਾਹਿਬ।
ਖਲੋ ਜਾ ਯਾਰ, ਚੁੱਪ ਕਰੋ 2 ਮਿੰਟ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਸਰ। ਅਸੀਂ ਪੁੱਛ ਸਕਦੇ ਹਾਂ ਅੱਜ ਕਿਸ ਵਿਸ਼ੇ ਦੇ ਵਿੱਚ ਤੁਸੀਂ ਪਿੰਡ ਗਗੋਮਾਹਲ ਦੇ ਵਿੱਚ ਆਏ ਜੇ?
ਮੈਂ ਗਗੋਮਾਹਲ 'ਚ ਮੈਨੂੰ ਪ੍ਰਧਾਨ ਸਾਹਿਬ ਫੋਨ ਕਰ ਰਹੇ ਸੀ ਬਾਰ-ਬਾਰ ਵੀ ਸਾਡਾ ਹਾਲਾਤ ਦੇਖ ਕੇ ਜਾਓ, ਇੱਕ ਵਾਰੀ ਚੱਕਰ ਜ਼ਰੂਰ ਮਾਰੋ।
ਹਾਂਜੀ।
ਉਹਦੇ ਸੰਬੰਧ 'ਚ ਆਇਆ ਤੇ ਮੈਂ ਮਿਲਿਆ ਸਾਰਿਆਂ ਨੂੰ, ਇਹਨਾਂ ਦੀ ਮੁਸ਼ਕਲਾਂ ਵੀ ਸੁਣੀਆਂ ਤੇ ਜਿਹੜਾ ਜਿਵੇਂ ਇਹਨਾਂ ਨੂੰ ਜੋ ਜੋ ਚੀਜ਼ਾਂ ਦੀ ਰਿਕੁਆਇਰਮੈਂਟ ਹੈਗੀ ਹੈ, ਉਹਦੇ ਬਾਰੇ ਮੈਂ ਇਹਨਾਂ ਦੀ ਡਿਊਟੀ ਲਾਈ ਆ ਵੀ ਤੁਸੀਂ ਆਪਣਾ ਲਿਸਟ ਬਣਾਓ ਤੇ ਮੈਨੂੰ ਦੱਸੋ ਤੇ ਆਪਾਂ ਪ੍ਰੋਵਾਈਡ ਕਰਵਾ ਕੇ ਤੁਹਾਨੂੰ ਦੇ। ਬਾਕੀ ਪ੍ਰਧਾਨ ਜੀ ਦੱਸਣਗੇ ਕੁਝ।
ਅਸੀਂ ਸਰ ਪੁੱਛ ਸਕਦੇ ਕਿ ਵੱਧ ਤੋਂ ਵੱਧ ਕਿੰਨੇ ਦਿਨਾਂ ਦੇ ਵਿੱਚ ਤੁਹਾਡੀ ਕੋਸ਼ਿਸ਼ ਜਾਰੀ ਹੈ ਕਿ ਕਿੰਨੇ ਦਿਨਾਂ ਦੇ ਵਿੱਚ ਵਿੱਚ ਆਪਣਾ ਹੋ ਸਕਦਾ?
ਮੈਂ ਕੋਸ਼ਿਸ਼ ਨਹੀਂ ਜੀ, ਮੈਂ ਤਾਂ ਕਿਹਾ ਸ਼ਾਮ ਤੱਕ ਲਿਸਟ ਬਣਾਓ ਤੇ ਕੱਲ੍ਹ ਮੇਰੇ ਕੋਲ ਸਵੇਰੇ ਆਓ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਦਿਨਾਂ ਦੀ ਗੱਲ ਕੰਮ ਨਹੀਂ।
ਤੁਸੀਂ ਪ੍ਰਧਾਨ ਜੀ ਕੀ ਕਹਿਣਾ ਚਾਹੁੰਦੇ?
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਪਹਿਲੀ ਗੱਲ ਤੇ ਇਹ ਆ ਵੀ ਅੱਜ ਬੜੀ ਵਧਾਈ ਵਾਲੀ ਗੱਲ ਆ, ਜਿਹੜੇ ਸਾਡੇ ਅੱਜ ਕਰਮਾਂ ਭਾਗਾਂ ਵਾਲਾ ਦਿਨ ਹੈ, ਜਿਹੜੇ ਸਾਡੇ ਅਫਸਰ ਐਸਡੀਐਮ ਸਾਹਿਬ ਦਵਿੰਦਰ ਸਿੰਘ ਸਾਡੇ ਅੱਜ ਗਰੀਬਾਂ ਦੀ ਆਵਾਜ਼ ਸੁਣਨ ਆਏ ਆ ਕਿ ਇਹਨਾਂ ਦਾ ਕੀ ਹਾਲਾਤ ਆ।
ਕਰਮਾਂ ਭਾਗਾਂ ਦਾ ਦਿਨ ਹੈ।
ਹੁਣ ਇਹਨਾਂ ਨੇ ਸਾਨੂੰ ਭਰੋਸਾ ਇੰਨਾ ਕੁ ਦਵਾਇਆ ਵੀ ਜੇ ਤੁਹਾਨੂੰ ਚੀਜ਼ ਕਿਸੇ ਦੀ ਲੋੜ ਹੈ ਤਾਂ ਮੈਨੂੰ ਅੱਜ ਹੀ ਲਿਸਟ ਦਿਓ ਤੇ ਮੈਂ ਸਵੇਰੇ ਹੀ ਭੇਜਣ ਲਈ ਤਿਆਰ ਆ। ਹੁਣ ਵੇਖੋ, ਐਡਾ ਤਗੜਾ ਅਫਸਰ, ਅਸੀਂ ਤੇ ਸਰਕਾਰ ਤੱਕ ਵੀ ਆਵਾਜ਼ ਦਿੰਦੇ ਵੀ ਆਹੋ ਜਿਹੇ ਅਫਸਰ ਲੱਭੋ। ਭਗਵੰਤ ਮਾਨ ਸਾਹਿਬ, ਇਹੋ ਜਿਹੇ ਅਫਸਰ ਚਾਹੀਦੇ ਨੇ ਸਾਨੂੰ, ਜਿਹੜੇ ਆਣ ਕੇ ਗਰੀਬਾਂ ਦੇ ਵਿੱਚ ਆਣ ਕੇ ਇਹਨਾਂ ਦੀ ਆਵਾਜ਼ ਸੁਣਦੇ ਨੇ। ਹਰ ਇੱਕ ਚੀਜ਼, ਜਿਹੜੀ ਵੀ ਸਾਨੂੰ ਚੀਜ਼ ਦੀ ਲੋੜ, ਉਹਦਾ ਇਹਨਾਂ ਨੇ ਭਰੋਸਾ ਦੇ ਦਿੱਤਾ ਵੀ ਮੈਨੂੰ ਦੱਸੋ ਤੁਸੀਂ ਲਿਸਟ ਬਣਾ ਕੇ, ਮੈਂ ਤੁਹਾਨੂੰ ਉਹ ਚੀਜ਼ ਪਹੁੰਚਾਉਣਾ ਆ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਆ। ਸਾਡੀ ਸਵੇਰ ਦੀ ਸੰਗਤ ਇਹਨਾਂ ਦੇ ਦਰਸ਼ਨਾਂ ਵਾਸਤੇ ਖਲੋਤੀ ਸੀ, ਪਰ ਪਹਿਲਾ ਇਹ ਅਫਸਰ ਵੇਖਿਆ ਜੀ ਜਿਹੜਾ ਗਰੀਬਾਂ ਦੀ ਆਣ ਕੇ ਝੁੱਗੀਆਂ ਦੇ ਵਿੱਚ ਆਣ ਕੇ ਨੇ ਸਾਰਿਆਂ ਦੀ ਕੱਲੇ ਕੱਲੇ ਜੀ ਦੀ ਇਹਨਾਂ ਨੇ ਮਤਲਬ ਗੱਲ ਸੁਣੀ ਹੈ ਤੇ ਕੱਲੇ ਕੱਲੇ ਜੀ ਦਾ ਜਵਾਬ ਦਿੱਤਾ ਇਹਨਾਂ ਨੇ। ਬਹੁਤ ਬਹੁਤ ਧੰਨਵਾਦ। ਅੱਜ ਸਾਡੇ ਰਿਸ਼ੀ ਵਾਲਮੀਕ ਭਗਵਾਨ ਜੀ ਦੇ ਮੰਦਿਰ ਤੇ ਇਹਨਾਂ ਨੂੰ ਸੱਦਿਆ ਆ, ਉਹ ਵੀ ਇਹਨਾਂ ਨੂੰ ਲੱਗੇ ਆ ਵਿਖਾਉਣ, ਕਿਉਂ ਸਾਡੇ ਕੋਲ ਸੋਸਾਇਟੀ ਹੈਗੀ ਆ ਵੀ ਮਹਾਰਾਜ ਜੀ ਇਹਦਾ ਬਹੁਤ ਜ਼ਿਆਦਾ ਸੰਗਤ ਬਹੁਤ ਜ਼ਿਆਦਾ ਆਉਂਦੀ ਆ ਤੇ ਇਹਦੇ ਬਾਰੇ ਵੀ ਸਾਡਾ ਕੋਈ ਨਾ ਕੋਈ ਸੋਚਿਆ ਜਾਵੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।